ਪਰਮ ਸਨਮਾਨ ਤੇ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀਓ, ਆਪਾਂ ਸਾਰੇ ਹੀ ਰਲ ਮਿਲ ਕੇ ਅੱਜ ਭਾਦੋ ਦੇ ਮਹੀਨੇ ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦੇ ਹਾਂ ਗੁਰੂ ਚਰਨਾਂ ਵਿੱਚ ਇਕੱਤਰ ਹੋਏ ਹਾਂ। ਹੁਣੇ ਹੁਣ ਸ੍ਰੀ ਬਾਰਾਂਮਾਹ ਸਾਹਿਬ ਦੇ ਪਾਠ ਔਰ ਭਾਦੋਂ ਦੇ ਮਹੀਨੇ ਦੇ ਸ਼ਬਦ ਦੀ ਆਪਾਂ ਨੇ ਬਾਣੀ ਸਰਵਣ ਕੀਤੀ ਹੈ। ਆਓ ਦਸ ਪੰਦਰਾਂ ਮਿੰਟ ਸੰਖੇਪ ਸ਼ਬਦਾਂ ਵਿੱਚ ਭਾਦੋਂ ਦੇ ਮਹੀਨੇ ਦੇ ਸ਼ਬਦ ਦੀ ਵਿਚਾਰ ਨੂੰ ਸਮਝਣ ਦਾ ਯਤਨ ਕਰੀਏ। ਗੁਰੂ ਸਾਹਿਬ ਜੀ ਭਾਦੋਂ ਦੇ ਮਹੀਨੇ ਸਾਡੇ ਲਈ ਕੀ ਉਪਦੇਸ਼ ਕਰਦੇ ਨੇ, ਸਾਰੇ ਪਿਆਰ ਸਹਿਤ ਗੁਰ ਸ਼ਬਦ ਨੂੰ ਸਮਝੋ ਜੀ। ਭਾਦੋਏ ਭਰਮ ਭੁਲਾਣੀਆਂ ਦੂਜੈ ਲੱਗਾ ਹੇਤ। ਭਾਦੋਂ ਦਾ ਮਹੀਨਾ ਭਰਮਾਂ ਭੁਲੇਖਾਂ ਵਾਲਾ ਹੈ। ਜਿਵੇਂ ਬਾਹਰੋਂ ਆਪਾਂ ਦੇਖੀਏ ਤਾਂ ਮੌਸਮ ਇਉਂ ਲੱਗਦਾ ਵੀ ਮੀਂਹ ਆ ਗਿਆ, ਨਹੀਂ ਆਉਂਦਾ। ਇਉਂ ਲੱਗਦਾ ਵੀ ਹੁਣ ਤਾਂ ਸੁੱਕਾ ਤੇ ਪਲਾਂ ਵਿੱਚੋਂ ਦੀ ਬੱਦਲ ਆ ਜਾਂਦਾ ਹੈ। ਇਸੇ ਤਰ੍ਹਾਂ ਭਾਦੋਂ ਦੇ ਮਹੀਨੇ ਮਨੁੱਖ ਦੇ ਅੰਦਰ ਵੀ ਬਹੁਤ ਭਰਮ ਭੁਲੇਖੇ ਪੈਦਾ ਹੁੰਦੇ ਨੇ। ਮਨ ਦੇ ਬਲਬਲੇ ਪੈਦਾ, ਜਿਵੇਂ ਪਾਣੀ ਦੇ ਵਿੱਚ ਪਾਣੀ ਸੁੱਟੀਏ ਤਾਂ ਬੁਲਬੁਲੇ ਪੈਦਾ ਹੁੰਦੇ ਨੇ, ਇਉਂ ਭਾਦੋਂ ਦੇ ਮਹੀਨੇ ਮਨੁੱਖ ਦੇ ਅੰਦਰ ਵੀ ਬਲਬਲੇ ਪੈਦਾ ਹੁੰਦੇ ਨੇ ਵੀ ਆਹ ਸਹੀ ਹੈ, ਆਹ ਸਹੀ ਹੈ, ਆਹ ਸਹੀ ਹੈ, ਨਹੀਂ ਆਹ ਗਲਤ ਹੈ। ਇਉਂ ਕਰਕੇ ਮਨ ਦੀਆਂ ਘਾੜਤਾਂ ਚੱਲਦੀਆਂ ਰਹਿੰਦੀਆਂ ਨੇ, ਟੁੱਟਦੀਆਂ ਰਹਿੰਦੀਆਂ ਨੇ। ਤਾਂ ਕਰਕੇ ਗੁਰੂ ਸਾਹਿਬ ਜੀ ਕਹਿੰਦੇ ਦੂਜੈ ਲੱਗਾ ਹੇਤ। ਭਾਦੋਏ ਭਰਮ ਭੁਲਾਣੀਆਂ, ਭਰਮ ਦੇ ਵਿੱਚ ਭੁੱਲਿਆ ਹੋਇਆ ਤੇ ਦੂਜਾ ਇਸ ਅਸਲ ਸੱਚਾਈ ਨੂੰ ਛੱਡ ਕੇ ਹੋਰ ਦੇ ਨਾਲ, ਇਉਂ ਕਹਿ ਸਕਦੇ ਹਾਂ ਵੀ ਸਮਾਜ ਦੇ ਨਾਲ ਦੂਜੈ ਲੱਗਾ ਹੇਤ। ਹੇਤ ਦਾ ਭਾਵ ਹੈ ਪਿਆਰ, ਸੰਸਾਰ ਦੀ ਮਾਇਆ ਦੇ ਨਾਲ ਪਿਆਰ ਪਾ ਲਿਆ, ਸੱਚ ਨੂੰ ਛੱਡ ਕੇ ਇਹ ਭੁਲੇਖੇ ਵਿੱਚ ਹੋਰ ਥਾਂ ਤੇ ਪਿਆਰ ਪਾਈ ਬੈਠਾ ਹੈ। ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ। ਭਾਦੋਂ ਦੇ ਮਹੀਨੇ ਵਿੱਚ ਲੱਖ ਸਿੰਗਾਰ ਬਣਾਇਆ। ਜਿਹਨੂੰ ਬਾਹਰ ਹੀ ਗੱਲਾਂ ਕਰੀਏ, ਹੁਣ ਆਪਾਂ ਸਾਰੇ ਨਹਾ ਧੋ ਕੇ ਸੱਜ ਸਵਰ ਕੇ ਆਏ ਹਾਂ, ਇੱਥੋਂ ਬਾਹਰ ਜਾਈਏ ਤਾਂ ਨਾਲ ਦੀ ਨਾਲ ਸਾਰਾ ਸਿੰਗਾਰ ਬੇਕਾਰ ਹੋ ਜਾਂਦਾ ਹੈ, ਪਸੀਨਾ, ਬਦਬੂ ਆਪਣੇ ਆਪ ਹੀ। ਇਹ ਕੁਦਰਤੀ ਮਹੀਨਾ ਐਸਾ ਹੈ, ਮੌਸਮ ਰੁੱਤ ਕਹਿ ਲਓ। ਤੇ ਗੁਰੂ ਸਾਹਿਬ ਜੀ ਨੇ ਫਿਰ ਸਾਨੂੰ ਸਮਝਾਉਣਾ ਕੀਤਾ, ਕਹਿੰਦੇ ਲੱਖ ਸਿੰਗਾਰ ਬਣਾਇਆ ਕਾਰਜ ਨਾਹੀ ਕੇਤ, ਕਿਸੇ ਵੀ ਕੰਮ ਨਹੀਂ ਆਉਂਦਾ, ਕਿਉਂਕਿ ਸਮਾਂ ਹੀ ਇੱਦਾਂ ਦਾ ਚੱਲਦਾ ਹੈ, ਮੌਸਮ ਹੀ ਇੱਦਾਂ ਦਾ ਹੈ। ਸੁੱਕੇ ਵਿੱਚ ਤੁਰਦੇ ਹਾਂ ਬਾਰਿਸ਼ ਆ ਜਾਂਦੀ ਹੈ, ਭਿੱਜ ਜਾਂਦਾ ਹੈ।
ਧੁੱਪ ਵਿੱਚ ਜਾਂਦੇ ਹਾਂ, ਪਸੀਨਾ ਆ ਜਾਂਦਾ, ਬਦਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਐ ਬੰਦੇ, ਤੂੰ ਸੰਸਾਰ ਦੇ ਵਿੱਚ ਜਿਹੜੀਆਂ ਚੀਜ਼ਾਂ ਨੂੰ ਬਣਾਉਣਾ ਹੈ, ਸਵਾਰਦਾ ਹੈ, ਤਿਆਰ ਕਰਦਾ ਹੈ, ਕਹਿੰਦੇ ਯਾਦ ਰੱਖੀਂ ਉਹ ਸਾਰਾ ਬਣਿਆ ਬਣਾਇਆ ਤੂੰ ਸ਼ਿੰਗਾਰ ਤਾਂ ਵਧੀਆ ਬਣਾ ਰਿਹਾ ਵੀ ਘਰ ਪਰਿਵਾਰ ਚੰਗਾ ਬਣਾਵਾਂ, ਦੁਨੀਆ ਨੂੰ ਸਮਾਜ ਨੂੰ ਚੰਗਾ ਬਣਾਵਾਂ, ਪਰ ਅਸਲ ਵਿੱਚ ਉਹ ਤੇਰਾ ਕਾਰਜ ਨਾਹੀ ਕੇਤ, ਕਿਸੇ ਵੀ ਲੇਖੇ ਵਿੱਚ ਨਹੀਂ ਆ ਰਿਹਾ। ਭਾਵ ਸੰਸਾਰ ਨੂੰ ਜਿੰਨਾ ਮਰਜ਼ੀ ਸਵਾਰ ਲਈ, ਜਿੰਨਾ ਮਰਜ਼ੀ ਸੋਹਣਾ ਬਣਾ ਲਈ, ਉਹ ਤੇਰੇ ਕੰਮ ਨਹੀਂ ਆਉਣਾ, ਕਿਉਂਕਿ ਜਿਸ ਆਸਨ ਹਮ ਬੈਠੇ ਕੇਤੀ ਬੈਸ ਗਿਆ। ਕੋਈ ਪਤਾ ਨਹੀਂ ਇਹ ਭਰਮ ਭੁਲੇਖਾ ਕਦੋਂ ਤੇਰਾ ਟੁੱਟ ਜਾਣਾ, ਪਾਣੀ ਦੇ ਬੁਲਬੁਲੇ ਨੇ ਭਾਵ ਸਰੀਰ ਨੇ ਕਦੋਂ ਫੁੱਟ ਜਾਣਾ, ਇਸ ਗੱਲ ਦਾ ਕੋਈ ਪਤਾ ਨਹੀਂ। ਇਸ ਕਰਕੇ ਗੁਰੂ ਜੀ ਦਾ ਕਹਿਣ ਦਾ ਭਾਵ ਹੈ, ਭਾਈ ਬਾਹਰੋਂ ਜਿਹੜੀਆਂ ਚੀਜ਼ਾਂ ਤੂੰ ਸਵਾਰਦਾ ਪਿਆ ਨਾ, ਇਹਨਾਂ ਨੂੰ ਇੰਨਾ ਨਾ ਸਵਾਰਿਆ ਕਰ, ਇਹ ਭਾਦੋਂ ਦੇ ਮਹੀਨੇ ਦੇ ਮੌਸਮ ਦੀ ਤਰ੍ਹਾਂ ਪਲਾਂ ਵਿੱਚੋਂ ਦੀ ਬਦਲ ਜਾਇਆ ਕਰਦੀਆਂ ਨੇ। ਕਿਵੇਂ? ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਹੁਣ ਇੱਥੇ ਮਹਾਰਾਜ ਕਹਿੰਦੇ ਨੇ ਜਿਤ ਦਿਨ, ਜਿਹੜੇ ਦਿਨ ਦੇਹ ਬਿਨਸਸੀ, ਆਹ ਜਿਹੜੀ ਤੇਰੀ ਦੇਹੀ ਹੈ ਜਦੋਂ ਬਿਨਸ ਗਈ ਨਾ, ਤਿਤ ਵੇਲੇ ਕਹਿਸਨ ਪ੍ਰੇਤ, ਕਹਿੰਦੇ ਉਸੇ ਵੇਲੇ ਫਿਰ ਤੈਨੂੰ ਪ੍ਰੇਤ ਪ੍ਰੇਤ ਕਹਿਣਾ ਸ਼ੁਰੂ ਕਰ ਦੇਣਗੇ। ਅੱਜ ਤੈਨੂੰ ਚੰਗਾ ਚੰਗਾ ਆਖਦੇ ਨੇ, ਸੋਹਣਾ ਸੋਹਣਾ ਕਹਿੰਦੇ ਨੇ, ਫਿਰ ਜਦੋਂ ਸ਼ਿੰਗਾਰ ਤੇਰਾ ਲਹਿ ਗਿਆ, ਦੇਹ ਵਿੱਚੋਂ ਰੂਹ ਉੱਡ ਗਈ, ਮਿੱਟੀ ਦੀ ਢੇਰੀ ਬਣ ਗਿਆ ਸਰੀਰ, ਤਿਤ ਵੇਲੇ ਕਹਿਸਨ ਪ੍ਰੇਤ, ਕਹਿੰਦੇ ਫਿਰ ਤੈਨੂੰ ਪ੍ਰੇਤ ਪ੍ਰੇਤ ਕਹਿਣਾ ਸ਼ੁਰੂ ਕਰ ਦੇਣਾ। ਅਸਲ ਵਿੱਚ ਜਦੋਂ ਇਸ ਬੰਦੇ ਦੇ ਵਿੱਚੋਂ ਸ਼ੁਭ ਗੁਣ ਚਲੇ ਜਾਣ, ਜਦੋਂ ਬੰਦੇ ਦੇ ਵਿੱਚੋਂ ਬੰਦਾ ਮਰ ਜਾਵੇ, ਇਨਸਾਨੀਅਤ ਮਰ ਜਾਵੇ, ਕੱਲਾ ਸਰੀਰ ਰਹਿ ਜੇ, ਫੇਰ ਆਪਾਂ ਕਹਿੰਦੇ ਕਲਸਣਾ ਹੈ, ਇਹਦਾ ਜਿਉਂਦਾ ਹੀ ਭੂਤ ਆ, ਸਾਨੂੰ ਚਿੰਮੜਿਆ ਹੋਇਆ ਹੈ। ਇੱਦਾਂ ਹੀ ਗੱਲਾਂ ਕਰਦੇ ਨਾ ਘਰਾਂ ਵਿੱਚ ਬੀਬੀਆਂ, ਸਾਡਾ ਸਰੀਰ ਸਾਨੂੰ ਤਾਂ ਪ੍ਰੇਤ ਚਿੰਮੜਿਆ ਹੋਇਆ। ਇਹ ਹਕੀਕਤਾਂ ਨੇ ਜੀ, ਬਾਣੀ ਜੋ ਕਹਿੰਦੀ ਹੈ ਉਹਨੂੰ ਸਮਝਣ ਦਾ ਯਤਨ ਕਰੀਏ। ਜਿਵੇਂ ਜਿਉਂਦੇ ਸਵਾਸ ਪੂਰੇ ਹੁੰਦੇ ਨੇ ਤੇ ਮਰਨ ਤੋਂ ਬਾਅਦ ਪ੍ਰੇਤ ਕਹਿੰਦੇ ਨੇ, ਐਵੇਂ ਜਿਵੇਂ ਭਾਦੋਂ ਦੇ ਮਹੀਨੇ ਵਿੱਚ ਅਸੀਂ ਭੁਲੇਖੇ ਵਿੱਚ ਮਾਇਆ ਪਿੱਛੇ ਲੱਗ ਕੇ ਦੂਸਰਿਆਂ ਨੂੰ ਦੁਖੀ ਕਰ ਰਹੇ ਹਾਂ, ਦੂਸਰਿਆਂ ਨੂੰ ਖਰਾਬ ਕਰ ਰਹੇ ਹਾਂ, ਤੇ ਫਿਰ ਮਹਾਰਾਜ ਕਹਿੰਦੇ ਭਾਈ ਤੈਨੂੰ ਵੀ ਲੋਕ ਪ੍ਰੇਤ ਪ੍ਰੇਤ ਕਹਿ ਕੇ ਬੁਲਾਉਣਗੇ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਮੈਂ ਦੋਵੇਂ ਅਰਥ ਨਾਲ ਨਾਲ ਤੁਹਾਡੇ ਸਾਹਮਣੇ ਰੱਖਦਾ ਜਾ ਰਿਹਾ ਹਾਂ। ਪਕੜ ਚਲਾਇਨ ਦੂਤ ਜਮ ਕਿਸੈ ਨਾ ਦੇਨੀ ਭੇਤ। ਕਹਿੰਦੇ ਐਵੇਂ ਨਾ ਭੁਲੇਖੇ ਵਿੱਚ ਜੀ ਭਾਦੋਂ ਦੇ ਮਹੀਨੇ, ਕੋਈ ਪਤਾ ਨਹੀਂ ਕਿਹੜੇ ਵੇਲੇ ਜਮਦੂਤ ਨੇ, ਕਾਲ ਨੇ, ਮੌਤ ਨੇ ਤੈਨੂੰ ਆਪਣੀ ਗ੍ਰਿਫਤ ਵਿੱਚ ਲੈ ਲੈਣਾ। ਪਕੜ ਚਲਾਇਨ, ਜਿਹੜੇ ਵੇਲੇ ਤੈਨੂੰ ਜਮਦੂਤਾਂ ਨੇ ਪਕੜ ਲੈਣਾ, ਕਿਸੇ ਨਾ ਦੇਨੀ ਭੇਤ, ਕਹਿੰਦੇ ਉਸ ਵੇਲੇ ਦਾ ਕਿਸੇ ਨੂੰ ਭੇਤ ਵੀ ਨਹੀਂ ਆਇਆ, ਪਤਾ ਵੀ ਨਹੀਂ ਲੱਗਿਆ।
ਹਕੀਕਤ ਵਿੱਚ ਗੁਰੂ ਜੀ ਸਾਨੂੰ ਸਮਝਾਉਣਾ ਚਾਹੁੰਦੇ ਨੇ, ਭਾਈ ਜਿਹੜੇ ਤੂੰ ਬੁਰੇ ਕੰਮ ਕਰ ਰਿਹਾ ਹੈ, ਮੱਤ ਮਾੜੀ ਰੱਖ ਰਿਹਾ ਹੈ, ਭੁਲੇਖੇ ਵਿੱਚ ਜੀ ਰਿਹਾ ਹੈ, ਯਾਦ ਰੱਖੀ ਇਹਨਾਂ ਨੇ ਹੀ ਤੈਨੂੰ ਖਾ ਜਾਣਾ। ਉਲਟੀ ਵਾੜ ਖੇਤ ਕੋ ਖਾਏ। ਜਿਹੜੀ ਚੀਜ਼ ਨੂੰ ਤੂੰ ਚੰਗਾ ਸਮਝ ਰਿਹਾ ਹੈ, ਮਿੱਠਾ ਮਿੱਠਾ ਕਰਕੇ ਖਾ ਰਿਹਾ ਹੈ, ਇਹਦੇ ਵਿੱਚੋਂ ਹੀ ਅਸਲ ਵਿੱਚ ਰੋਗ ਪੈਦਾ ਹੋਣਗੇ, ਜਿਹੜੇ ਰੋਗਾਂ ਨੇ, ਜਿਹੜੀ ਬਿਮਾਰੀ ਨੇ ਤੈਨੂੰ ਖਾ ਜਾਣਾ ਹੈ। ਕਿਸੇ ਨਾ ਦੇਨੀ ਭੇਤ, ਇਹ ਭੇਤ ਨਹੀਂ ਮਿਲਦਾ। ਕਈ ਵਾਰੀ ਆਪਾਂ ਦੇਖਦੇ ਹਾਂ, ਆਪਾਂ ਮਿੱਠਾ ਮਿੱਠਾ ਕਹਿ ਕੇ ਖਾਂਦੇ ਹਾਂ ਵੀ ਫਲਾਣੀ ਚੀਜ਼ ਬੜੀ ਸਵਾਦ ਹੈ, ਸਵਾਦ ਸਵਾਦ 'ਚ ਖਾ ਜਾਈਦੀ ਹੈ, ਪਰ ਪਤਾ ਉਦੋਂ ਲੱਗਦਾ ਜਦੋਂ ਡਾਕਟਰ ਕਹਿੰਦਾ ਵੀ ਫਲਾਣੀਆਂ ਚੀਜ਼ਾਂ ਖਾਧੀਆਂ ਨੇ, ਤੈਨੂੰ ਤਾਂ ਬਿਮਾਰੀ ਲੱਗ ਗਈ। ਇੱਥੇ ਵੀ ਗੁਰੂ ਸਾਹਿਬ ਜੀ ਇਹੋ ਹੀ ਗੱਲ ਸਮਝਾਉਣਾ ਚਾਹੁੰਦੇ ਨੇ, ਐ ਮਨੁੱਖ ਥੋੜ੍ਹਾ ਜਿਹਾ ਸੰਭਲ ਸੰਭਲ ਕੇ ਚੱਲ, ਭੁਲੇਖੇ ਵਿੱਚ ਨਾ ਜੀ, ਐਵੇਂ ਦੂਸਰਿਆਂ ਨੂੰ ਦੁਖੀ ਨਾ ਕਰ, ਕਿਉਂਕਿ ਕੋਈ ਪਤਾ ਨਹੀਂ ਜਿਹੜੀ ਤੂੰ ਤੀਲੀ ਬਾਲ ਕੇ ਕਿਸੇ ਦੇ ਘਰ ਅੱਗ ਲਾ ਰਿਹਾ ਹੈ, ਯਾਦ ਰੱਖੀ ਪਹਿਲਾਂ ਉਹ ਤੀਲੀ ਆਪਣਾ ਮੂੰਹ ਮਚਾਉਂਦੀ ਹੈ, ਆਪ ਮੱਚਦੀ ਹੈ, ਫਿਰ ਲੱਕੜਾਂ ਦੇ ਢੇਰ ਮਚਾ ਕੇ ਸਵਾਹ ਕਰਦੀ ਹੈ। ਤੇ ਜੇ ਹੁਣ ਤੂੰ ਦੂਸਰਿਆਂ ਨੂੰ ਦੁੱਖ ਦੇ ਰਿਹਾ ਹੈ, ਪਹਿਲਾਂ ਤੂੰ ਵੀ ਅੰਦਰੋਂ ਦੁਖੀ ਹੋਵੇਂਗਾ, ਇਹ ਯਾਦ ਰੱਖੀ। ਇਸ ਕਰਕੇ ਕਿਸੇ ਨਾ ਦੇਨੀ ਭੇਤ, ਇਸ ਗੱਲ ਦਾ ਭੇਤ ਕਿਸੇ ਨੇ ਰੱਬ ਨੇ ਦਿੱਤਾ ਨਹੀਂ ਕਿਸੇ ਨੂੰ, ਪਤਾ ਬਾਅਦ ਵਿੱਚੋਂ ਲੱਗਦਾ ਹੈ। ਹੁਣ ਅੱਗੇ ਮਹਾਰਾਜ ਸਮਝਾਉਂਦੇ ਨੇ, ਛੱਡ ਖੜੋਤੇ ਖਿਨੈ ਮਾਹੇ ਜਿਨ ਸਿਉ ਲੱਗਾ ਹੇਤ। ਜਦੋਂ ਤੇਰਾ ਭੇਤ ਖੁੱਲ੍ਹਦਾ ਹੈ, ਜਦੋਂ ਪਤਾ ਲੱਗਦਾ ਵੀ ਫਲਾਣਾ ਬੰਦਾ ਗਲਤ ਕੰਮ ਕਰਦਾ ਹੈ, ਜਾਣ ਬੁੱਝ ਕੇ ਖਰਾਬ ਕਰਦਾ ਹੈ, ਫਿਰ ਮਹਾਰਾਜ ਕਹਿੰਦੇ ਛੱਡ ਖੜੋਤੇ, ਸਾਰੇ ਛੱਡ ਕੇ ਪਰਾਂ ਹੋ ਜਾਣਗੇ। ਜਿਨ ਸਿਉ ਲੱਗਾ ਹੇਤ, ਜਿਨ੍ਹਾਂ ਦੇ ਨਾਲ ਤੇਰਾ ਸਨੇਹ ਹੈ, ਜਿਹੜੇ ਤੇਰੇ ਸਾਕ ਸੰਬੰਧੀ ਨੇ, ਜਿਨ੍ਹਾਂ ਨਾਲ ਤੇਰਾ ਮਿਲ ਵਰਤਨ ਹੈ ਨਾ, ਜਿੱਦਣ ਤੇਰਾ ਪਾਜ ਉਘੜੂਗਾ, ਮਹਾਰਾਜ ਕਹਿੰਦੇ ਉਹ ਸਾਰੇ ਛੱਡ ਕੇ ਤੈਨੂੰ ਪਰਾਂ ਹੋ ਜਾਣਗੇ। ਜਿਉਂਦੇ ਜੀ ਵੀ ਤੇ ਮਰਿਆਂ ਤੋਂ ਬਾਅਦ ਵੀ। ਗੱਲਾਂ ਦੋਵੇਂ ਨੇ, ਪੱਖ ਦੋਵੇਂ ਨੇ, ਕਿਉਂਕਿ ਹਰ ਇੱਕ ਚੀਜ਼ ਦੇ ਦੋ ਪੱਖ ਹੁੰਦੇ ਨੇ। ਗੁਰਬਾਣੀ ਦੇ ਇੱਕ ਬਾਹਰੀ ਅਰਥ ਨੇ, ਇੱਕ ਅੰਤਰੀ ਵਿਭਾਵ ਸੂਖਮ ਸਰੀਰ ਲਈ ਅਰਥ ਨੇ। ਇਸ ਕਰਕੇ ਗੁਰੂ ਸਾਹਿਬ ਜੀ ਦੋਨੇ ਪੱਖ ਸਮਝਾਉਂਦੇ ਨੇ, ਬੰਦਿਆ ਜਿੱਦਣ ਤੇਰੇ ਔਗਣਾਂ ਦਾ, ਤੇਰੇ ਗੁਨਾਹਾਂ ਦਾ ਪਤਾ ਲੱਗੂਗਾ, ਉਦਣ ਵੀ ਲੋਕ ਤੇਰੇ ਤੋਂ ਪਰਾਂ ਹੋ ਜਾਣਗੇ, ਤੇ ਜਿੱਦਣ ਤੇਰੀ ਮੌਤ ਹੋਵੇਗੀ ਉਦਣ ਵੀ ਲੋਕ ਤੇਰੇ ਤੋਂ ਪਰਾਂ ਹੋ ਜਾਣਗੇ। ਹਕੀਕਤ ਵਿੱਚ ਇਹੋ ਹੀ ਸੱਚਾਈ ਹੈ, ਤੁਸੀਂ ਸਾਰੇ ਇਸ ਗੱਲ ਨੂੰ ਸਮਝਦੇ ਹੋ। ਇਸ ਕਰਕੇ ਕਹਿੰਦੇ ਭਾਦੋਂ ਭਰਮ ਭੁਲਾਣੀਆਂ, ਇਹ ਭਰਮਾਂ ਭੁਲੇਖਿਆਂ ਵਾਲਾ ਮਹੀਨਾ ਹੈ, ਇਹ ਜਿਹੜਾ ਸਮਾਂ ਹੈ। ਅੱਗੇ ਮਹਾਰਾਜ ਸਮਝਾਉਣਾ ਕਰਦੇ ਨੇ, ਹੱਥ ਮਰੋੜੈ ਤਨ ਕੱਪੇ ਸਿਆਹ ਹੋ ਹੋਆ ਸੇਤ। ਜਦੋਂ ਸਰੀਰ ਵਿੱਚੋਂ ਜਿੰਦ ਨਿਕਲ ਜਾਂਦੀ ਹੈ, ਸਵਾਸ ਨਿਕਲ ਜਾਂਦੇ ਨੇ, ਫਿਰ ਕਹਿੰਦੇ ਹੱਥ ਮਰੋੜੇ, ਹੱਥ ਮੁੜ ਜਾਂਦੇ ਨੇ, ਆਕੜ ਜਾਂਦਾ ਸਰੀਰ। ਤਨ ਕੱਪੇ, ਹੁਣ ਜਿਹੜਾ ਤਨ ਹੈ ਸਰੀਰ, ਸਾਰੀ ਦੇਹੀ ਠੰਡੀ ਪੈ ਜਾਂਦੀ ਹੈ, ਫਿਰ ਕਿਸੇ ਹਿੱਲ ਜੁਲ ਨਹੀਂ ਹੁੰਦੀ ਇਹਦੇ ਵਿੱਚ, ਨਾ ਹਾਏ ਨਾ ਹੂੰ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਲਿਖਦੇ ਨੇ ਸ੍ਰੀ ਰਾਗ ਵਿੱਚ, ਕਹਿੰਦੇ ਭਾਹੇ ਬਲੰਦੀ ਬਿਜਵੀ ਧੂ ਨਾ ਨਿਕਸਿਓ ਕਾਏ। ਕਹਿੰਦੇ ਜਦੋਂ ਅੱਗ ਬੁਝਦੀ ਹੈ ਨਾ, ਉਹ ਜਾਂਦੀ ਜਾਂਦੀ ਧੂੰਆਂ ਜ਼ਰੂਰ ਛੱਡਦੀ ਹੈ, ਪਰ ਜਦੋਂ ਸਰੀਰ ਦੀ ਅੱਗ ਬੁਝਦੀ ਆ ਫਿਰ ਕਹਿੰਦੇ ਨਾ ਹਾਏ ਨਾ ਹੂੰ, ਇਹਦੇ ਵਿੱਚੋਂ ਕੋਈ ਵੀ ਧੂੰਆਂ ਨਾ ਨਿਕਲਦਾ। ਭਾਹੇ ਬਲੰਦੀ ਬਿਜਵੀ, ਜਦੋਂ ਬਲਦੀ ਹੋਈ ਅੱਗ ਬੁਝਦੀ ਹੈ ਨਾ, ਧੂੰ ਨਾ ਨਿਕਸਿਓ ਕਾਏ। ਕਹਿੰਦੇ ਭਾਈ ਭੋਰਾ ਜਿੰਨਾ ਵੀ ਧੂੰਆਂ ਨਹੀਂ ਨਿਕਲਦਾ। ਜਿਹੜੀ ਚੁੱਲ੍ਹੇ ਵਾਲੀ ਅੱਗ ਹੈ ਉਹ ਬੁਝਦੀ ਬੁਝਦੀ ਧੂੰਆਂ ਕਰਦੀ ਹੈ, ਪਰ ਆਹ ਸਰੀਰ ਦੀ ਅੱਗ ਜਦੋਂ ਬੁਝਦੀ ਹੈ, ਸਵਾਸ ਪੂਰੇ ਹੁੰਦੇ ਨੇ, ਫਿਰ ਹਾਏ ਹੂੰ ਦਾ ਪਤਾ ਵੀ ਨਹੀਂ ਲੱਗਦਾ, ਧੂੰਆਂ ਵੀ ਨਹੀਂ ਨਿਕਲਦਾ। ਇਸ ਕਰਕੇ ਕਹਿੰਦੇ ਹੱਥ ਮਰੋੜੇ ਤਨ ਕੱਪੇ ਸਿਆਹ ਹੋ ਹੋਆ ਸੇਤ, ਫਿਰ ਇਹਦਾ ਰੰਗ ਨੀਲਾ ਹੋਣਾ ਸ਼ੁਰੂ ਹੋ ਜਾਂਦਾ। ਆਪਾਂ ਕਹਿੰਦਾ ਰੰਗ ਬਦਲ ਗਿਆ ਜੀ ਹੁਣ ਤਾਂ, ਰੰਗ ਸਿਆਹ ਹੋ ਹੋਆ ਸੇਤ, ਬੜੀ ਜਲਦੀ ਹੀ ਇਹ ਖੂਨ ਠੰਡਾ ਹੋ ਕੇ ਜੰਮ ਕੇ ਆਪਣਾ ਰੰਗ ਦਿਖਾਉਣਾ ਸ਼ੁਰੂ ਹੋ ਜਾਂਦਾ। ਫਿਰ ਲੋਕ ਕਹਿੰਦੇ ਨੇ ਚੱਕ ਲੋ ਚੱਕ ਲੋ, ਹੁਣ ਟਾਈਮ ਨਾ ਟਪਾਓ ਜ਼ਿਆਦੇ। ਤੇ ਇਹ ਮਰਿਆਂ ਤੋਂ ਬਾਅਦ ਮਹਾਰਾਜ ਕਹਿੰਦੇ ਜਿਉਂਦੇ ਜੀ ਜੇ ਤੇਰੇ ਵਿੱਚੋਂ ਸੁਭ ਗੁਣ ਮਰ ਗਏ, ਇਨਸਾਨੀਅਤ ਮਰ ਗਈ, ਯਾਦ ਰੱਖੀ ਮੱਥੇ ਤਿਉੜੀਆਂ ਤੇਰੇ ਵੀ ਪਿਆ ਕਰਨਗੀਆਂ, ਤੇਰੇ ਚਿਹਰੇ ਦਾ ਰੰਗ ਵੀ ਬਦਲ ਜਾਣਾ, ਸਰੀਰ ਤੇਰਾ ਵੀ ਆਕੜ ਜਾਣਾ ਜਦੋਂ ਤੇਰੀ ਕਿਸੇ ਨੇ ਬਾਤ ਨਾ ਪੁੱਛੀ। ਲੋਕ ਜਦੋਂ ਤੇਰਾ ਖਹਿੜਾ ਛੱਡ ਕੇ ਤੇਰੇ ਕੋਲੇ ਨਾ ਕੋਈ ਬੈਠਿਆ, ਹਾਲਾਤ ਤੇਰੇ ਵੀ ਇਹ ਹੋਣਗੇ, ਫਿਰ ਕੱਲਾ ਬੈਠ ਬੈਠ ਕੇ ਰੋਇਆ ਕਰੇਗਾ। ਹੁਣ ਗੁਰੂ ਜੀ ਅੱਗੇ ਕਹਿੰਦੇ ਨੇ ਜੇਹਾ ਬੀਜੈ ਸੋ ਲੁਣੈ ਕਰਮਾ ਸੰਦੜਾ ਖੇਤ। ਅਸਲ ਵਿੱਚ ਇਹ ਤੇਰੇ ਵੱਸ ਦੀ ਗੱਲ ਨਹੀਂ। ਜੇਹਾ ਬੀਜੈ, ਤੂੰ ਜਿੱਦਾਂ ਦੇ ਬੀਜ ਬੀਜੇ ਸੀ, ਸੋ ਲੁਣੈ, ਜਦੋਂ ਤੂੰ ਕਿਸੇ ਦੇ ਘਰ ਅੱਗ ਲਾਉਣਾ ਤਾਂ ਯਾਦ ਰੱਖੀ ਇਹ ਅੱਗ ਤੇਰੇ ਘਰ ਵੀ ਆਵੇਗੀ। ਬਾਬਾ ਫਰੀਦ ਸਾਹਿਬ ਜੀ ਕਹਿੰਦੇ ਨੇ ਪਰੋਸੀ ਕੇ ਜੋ ਹੁਆ ਤੂੰ ਆਪਣੇ ਭੀ ਜਾਣ। ਕਹਿੰਦੇ ਜਿਹੜਾ ਗਵਾਂਢੀਆਂ ਦੇ ਹੋਇਆ ਨਾ, ਚੇਤੇ ਰੱਖੀ ਇਹ ਤੇਰੇ ਘਰ ਵੀ ਹੋਣ ਵਾਲਾ, ਇਹ ਟਾਈਮ ਤੇਰੇ ਵੀ ਆਵੇਗਾ। ਅੱਜ ਕਿਸੇ ਨੂੰ ਦੁੱਖ ਨੇ, ਕੱਲ੍ਹ ਨੂੰ ਤੇਰੇ ਵੀ ਆਉਣਗੇ। ਇਸ ਕਰਕੇ ਥੋੜ੍ਹਾ ਜਿਹਾ ਸੋਚ ਸੰਭਲ ਕੇ ਬੀਜ ਬੀਜਿਆ ਕਰ। ਜਿਹੜੇ ਕੰਮ ਕਰਦਾ ਉਹ ਸਹੀ ਤਰੀਕੇ ਦੇ ਨਾਲ ਕਰਿਆ ਕਰ, ਇੱਕ ਨੰਬਰ ਦੇ ਕਰਿਆ ਕਰ। ਦੋ ਨੰਬਰ ਦੇ ਬੀਜੇ ਹੋਏ ਬੀਜ, ਫਿਰ ਸਿਆਣਿਆਂ ਦੀ ਕਹਾਵਤ ਆ ਵੀ ਵਾਲ ਕਿੱਡੇ ਕਿੱਡੇ ਨੇ, ਕਹਿੰਦਾ ਕੋਈ ਨਾ ਮੂਹਰੇ ਹੀ ਆਉਣਗੇ। ਪਾਣੀ ਹਮੇਸ਼ਾ ਪੁਲਾਂ ਦੇ ਥੱਲੋਂ ਦੀ ਚੱਲਦਾ ਹੈ ਤੇ ਜਿੱਦਣ ਉੱਤੋਂ ਦੀ ਚੱਲਦਾ ਫਿਰ ਤੈਸ ਨੈਸ ਕਰਕੇ ਚਲਾ ਜਾਂਦਾ ਹੈ। ਇਸ ਕਰਕੇ ਭਾਈ ਤੂੰ ਪਾਣੀ ਨੂੰ ਤਾਂ ਉੱਤੋਂ ਦੀ ਚਲਾਉਣ ਦਾ ਯਤਨ ਨਾ ਕਰ, ਪੁਲਾਂ ਦੇ ਥੱਲੋਂ ਦੀ ਰੱਖ, ਸੰਭਲ ਕੇ ਚੱਲ, ਨਹੀਂ ਤਾਂ ਫਿਰ ਮਹਾਰਾਜ ਕਹਿੰਦੇ ਜੇਹਾ ਬੀਜੈ ਸੋ ਲੁਣੈ, ਜਿੱਦਾਂ ਦਾ ਬੀਜ ਰਿਹਾ ਤੈਨੂੰ ਵੱਢਣਾ ਪੈਣਾ। ਕਰਮਾ ਸੰਦੜਾ ਖੇਤ, ਇਹ ਕਰਮਾਂ ਦੀ ਖੇਤੀ ਹੈ। ਨਾਨਕ ਪ੍ਰਭ ਸਰਨਾਗਤੀ ਚਰਨ ਬੋਹਿਥ ਪ੍ਰਭ ਦੇਤ। ਆਖਰ ਦੀਆਂ ਪੰਕਤੀਆਂ ਨੇ। ਹੁਣ ਕਹਿੰਦੇ ਭਾਦੋਂ ਦੇ ਮਹੀਨੇ ਵਿੱਚ ਤੂੰ ਸ਼ੁਭ ਕੰਮ ਕਰ, ਮਾੜੀ ਮੱਤ ਦਾ ਤਿਆਗ ਕਰਕੇ ਨਾਨਕ ਪ੍ਰਭ ਸਰਨਾਗਤੀ। ਐ ਨਾਨਕ, ਆਪਣੇ ਨਾਮ ਨੂੰ ਅੱਗੇ ਰੱਖ ਕੇ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਮਨੁੱਖ ਨੂੰ ਕਹਿੰਦੇ ਨੇ, ਐ ਬੰਦਿਆ ਤੂੰ ਪ੍ਰਮਾਤਮਾ ਦੀ ਸ਼ਰਨ ਵਿੱਚ ਆ ਜਾ। ਨਾਨਕ ਪ੍ਰਭ ਸਰਨਾਗਤੀ, ਹੁਣ ਤੂੰ ਪ੍ਰਮਾਤਮਾ ਦੀ ਪ੍ਰਭੂ ਦੀ ਸ਼ਰਨ ਲੈ ਲੈ। ਚਰਨ ਬੋਹਿਥ, ਕਿਉਂਕਿ ਗੁਰੂ ਦੇ ਚਰਨ ਬੋਹਿਥ, ਬੋਹਿਥ ਕਹਿੰਦੇ ਨੇ ਜਹਾਜ਼ ਨੂੰ, ਇੱਕ ਜਹਾਜ਼ ਹੈ।
ਜਿਵੇਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਖਿਆ, ਵਾਹਿਗੁਰੂ ਨਾਮ ਜਹਾਜ਼ ਹੈ, ਪਰਮੇਸ਼ਰ ਦਾ ਨਾਮ। ਗੁਰੂ ਦੇ ਚਰਨ ਕੀ ਨੇ ਜੀ? ਗੁਰ ਕੇ ਚਰਨ ਗੁਰ ਸ਼ਬਦ ਹੈ। ਗੁਰੂ ਦਾ ਸ਼ਬਦ ਭਾਵ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਹੀ ਪਰਮਾਤਮਾ ਦੇ ਚਰਨ ਨੇ। ਇਹਦੇ ਜਹਾਜ਼ੇ ਚੜ੍ਹ ਜਾ, ਪ੍ਰਭ ਦੇਤ, ਜਦੋਂ ਪਰਮਾਤਮਾ ਨੇ ਇਹ ਜਹਾਜ਼ ਤੈਨੂੰ ਦੇਤਾ, ਫਿਰ ਤੇਰਾ ਬੇੜਾ ਡੁੱਬਣ ਨਹੀਂ ਦੇਗਾ, ਭਾਵ ਫਿਰ ਤੇਰੇ ਦੁੱਖ ਦੂਰ ਹੋ ਜਾਣਗੇ। ਆਖਰੀ ਪੰਕਤੀ, ਸੇ ਭਾਦੋਏ ਨਰਕ ਨਾ ਪਾਈਐ ਗੁਰ ਰੱਖਣ ਵਾਲਾ ਹੇਤ। ਜਿਹੜਾ ਬੰਦਾ ਪਿਛਲੇ ਦੱਸੇ ਸਾਰੇ ਅਰਥਾਂ ਦੀ ਵਿਚਾਰ ਤੇ ਚੱਲੇਗਾ, ਗੁਰੂ ਜੀ ਦੇ ਹੁਕਮਾਂ ਤੇ ਚੱਲੇਗਾ, ਮਹਾਰਾਜ ਕਹਿੰਦੇ ਸੇ ਭਾਦੋਏ, ਉਹ ਬੰਦਾ ਭਾਦੋਂ ਦੇ ਮਹੀਨੇ ਨਰਕ ਨਾ ਪਾਈਐ, ਉਸ ਬੰਦੇ ਨੂੰ ਫਿਰ ਨਰਕਾਂ ਵਿੱਚ ਨਹੀਂ ਜਾਣਾ ਪਵੇਗਾ, ਮਰਨ ਤੋਂ ਬਾਅਦ ਵੀ ਤੇ ਜਿਉਂਦੇ ਜੀ ਵੀ, ਕਿਉਂਕਿ ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ। ਦੁਨੀਆ ਦੇ ਵਿੱਚ ਵੀ ਨਰਕ ਭੋਗਣਾ ਪੈਂਦਾ ਹੈ ਤੇ ਮਰਨ ਤੋਂ ਬਾਅਦ ਵੀ ਨਰਕ ਭੋਗਣਾ ਪੈਂਦਾ ਹੈ। ਮਰਨ ਤੋਂ ਬਾਅਦ ਸਾਡੀ ਰੂਹ ਔਖੀ ਹੋ ਕੇ ਭੋਗਦੀ ਹੈ ਤੇ ਜਿਉਂਦੇ ਜੀ ਇੱਥੇ ਗਰੀਬੀ ਵਿੱਚ ਪਲ ਪਲ ਪੈਸੇ ਪੈਸੇ ਨੂੰ ਤੜਫਣਾ, ਖਾਣ ਨੂੰ ਤਰਸਣਾ, ਸਰੀਰ ਵਿੱਚ ਕੀੜੇ ਪੈ ਜਾਣੇ, ਰੋਗ ਲੱਗ ਜਾਣੇ ਭਿਆਨਕ, ਉਹ ਰੋਗ ਜਿਹਨੂੰ ਮਹਾਰਾਜ ਨੇ ਬਾਣੀ ਵਿੱਚ ਲਿਖਿਆ ਕਿ ਕੋਹੜੀ ਹੋ ਜਾਣਾ, ਮੁੜ ਕੇ ਲਾ ਇਲਾਜ ਬਿਮਾਰੀ ਦਾ ਸਾਹਮਣਾ ਸਾਰੀ ਜ਼ਿੰਦਗੀ ਕਰਨਾ, ਇਹ ਅਸਲ ਵਿੱਚ ਜਿਉਂਦੇ ਜੀ ਨਰਕ ਹੈ। ਪਰ ਜਿਹੜੇ ਬੰਦੇ ਪਰਮੇਸ਼ਰ ਦੀ ਸ਼ਰਨ ਵਿੱਚ ਆ ਜਾਣਗੇ, ਮਹਾਰਾਜ ਕਹਿੰਦੇ ਸੇ ਭਾਦੋਏ ਨਰਕ ਨਾ ਪਾਈਐ, ਫਿਰ ਪਰਮੇਸ਼ਰ ਉਹਨਾਂ ਨੂੰ ਨਰਕ ਵਿੱਚੋਂ ਕੱਢ ਲਵੇਗਾ। ਜਿਹੜੀ ਬਿਮਾਰੀ ਲੱਗੀ ਹੈ ਪਰਮਾਤਮਾ ਬਿਮਾਰੀ ਠੀਕ ਕਰ ਦੇਵੇਗਾ, ਜਿਹੜੀ ਗਰੀਬੀ ਹੈ ਗਰੀਬੀ ਚੱਕ ਦੇਵੇਗਾ। ਇਹ ਗੁਰੂ ਸਾਹਿਬ ਜੀ ਦੇ ਫੈਸਲੇ ਨੇ। ਸਭ ਨਿਧਾਨ ਦਸ ਅਸ਼ਟ ਸਿਧਾਨ ਠਾਕੁਰ ਕਰ ਤਲ ਧਰਿਆ, ਪਰਮਾਤਮਾ ਆਪਣੇ ਹੱਥ ਦੀ ਤਲੀ ਤੇ ਰੱਖੀ ਬੈਠਾ ਹੈ। ਸਭ ਨਿਧਾਨ ਦਸ ਅੱਠ ਸਿਧਾਨ, ਨੌ ਨਿਧੀਆਂ ਅਠਾਰਾਂ ਸਿੱਧੀਆਂ, ਦੁਨੀਆ ਦੀਆਂ ਤਮਾਮ ਖੁਸ਼ੀਆਂ, ਤਮਾਮ ਸੁੱਖ, ਤਮਾਮ ਦੌਲਤਾਂ, ਸ਼ੋਹਰਤਾਂ ਹੱਥ ਦੀ ਤਲੀ ਤੇ ਰੱਖੀ ਬੈਠਾ ਪਰਮਾਤਮਾ। ਉਹ ਕਹਿੰਦਾ ਇੱਕ ਵਾਰੀ ਆ ਤਾਂ ਸਹੀ ਮੇਰੀ ਸ਼ਰਨ, ਮੈਂ ਸਾਰਾ ਕੁਝ ਤੇਰੀ ਝੋਲੀ ਵਿੱਚ ਪਾਉਣ ਲਈ ਹੱਥ ਦੀ ਤਲੀ ਤੇ ਰੱਖੀ ਬੈਠਾ। ਇਸ ਕਰਕੇ ਗੁਰੂ ਜੀ ਕਹਿੰਦੇ ਗੁਰ ਰੱਖਣ ਵਾਲਾ ਹੇਤ, ਭਾਈ ਉਹ ਪਰਮਾਤਮਾ ਰੱਖਣ ਵਾਲਾ ਹੈ ਤੇ ਉਹਦੇ ਨਾਲ ਹੇਤ, ਹੇਤ ਦਾ ਭਾਵ ਪਿਆਰ, ਉਸ ਪਰਮੇਸ਼ਰ ਨਾਲ ਭਾਦੋ ਦੇ ਮਹੀਨੇ ਵਿੱਚ ਪਿਆਰ ਪਾਓ, ਕਿਉਂਕਿ ਇੱਕੋ ਇੱਕ ਪਰਮੇਸ਼ਰ ਹੈ, ਪਰਮਾਤਮਾ ਹੈ, ਜਿਹਨੇ ਸਾਰੀ ਦੁਨੀਆ ਨੂੰ ਤੰਦਰੁਸਤੀਆਂ ਤੇ ਸੁੱਖਾਂ ਦੀਆਂ ਦਾਤਾਂ ਦੇਣੀਆਂ ਨੇ ਔਰ ਮਰਨ ਤੋਂ ਬਾਅਦ ਰੂਹ ਨੂੰ ਮੁਕਤ ਦੇਣਾ, ਨਰਕਾਂ ਤੋਂ ਬਚਾ ਕੇ ਸਵਰਗਾਂ ਵਿੱਚ ਵਾਸਾ ਦੇਣਾ। ਇੱਕੋ ਇੱਕ ਪਰਮੇਸ਼ਰ ਹੈ। ਆਓ ਅੱਜ ਭਾਦੋਂ ਦੇ ਮਹੀਨੇ ਦੇ ਸ਼ਬਦ ਦੀ ਵਿਚਾਰ ਨੂੰ ਆਪਾਂ ਸਮਝ ਕੇ ਆਉਣ ਵਾਲੇ ਦਿਨਾਂ ਵਿੱਚ ਆਪਣੇ ਜੀਵਨ ਵਿੱਚ ਲਾਗੂ ਕਰੀਏ, ਤਾਂ ਕਿ ਆਪਣਾ ਸਾਰਿਆਂ ਦਾ ਸਮਾਂ ਜਿਹੜਾ ਦੁੱਖਾਂ ਵਿੱਚੋਂ ਬਦਲ ਕੇ ਸੁੱਖਾਂ ਵਿੱਚ ਬਤੀਤ ਹੋ ਜਾਵੇ। ਇਹ ਬੇਨਤੀਆਂ ਪ੍ਰਵਾਨ ਕਰਨੀਆਂ। ਹੋਈਆਂ ਭੁੱਲਾਂ ਗੁਰੂ ਸਾਹਿਬ ਸੰਗਤ ਬਖਸ਼ਣਾ ਬਖਸ਼ਣਾ। ਸੁੱਧਾ ਦੀ ਅਰਦਾਸ ਸਾਰੇ ਰਲ ਮਿਲ ਕੇ।